ਇਹ ਸਰ ਸੋ- ਸਰ ਇਹ ਕੀ ਮਾਮਲਾ ਕੀ ਹੈ ਜੋ ਮਿੱਤਲ ਸਾਹਿਬ ਲਵਲੀ ਸਵੀਟ ਵਾਲਿਆਂ ਨਾਲ ਕੀ ਮਾਮਲਾ ਕੀ ਹੈ ਸਰ?
ਇਹ ਜੀ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚੋਂ ਬੈਂਕ ਨੇ ਕੁਛ ਟ੍ਰਾਂਸਫਰ ਕੀਤੇ ਸੀ ਫੰਡ, ਜਿਹੜੇ ਕਿ ਉਹਨਾਂ ਵੱਲੋਂ ਨਹੀਂ ਅਲਾਓ ਕੀਤੇ ਗਏ ਸੀ।
ਜੀ।
ਉਸ ਦੇ ਵਿੱਚ ਐਫ ਆਈ ਆਰ ਲੌਜ ਕੀਤੀ ਆਫਟਰ ਇਨਕੁਆਰੀ, ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਨਵੈਸਟੀਗੇਸ਼ਨ ਆਏਗਾ।
ਸਰ ਕਿੰਨ ਇਹ ਕਿੰਨਾ ਇਹਦਾ ਘਪਲਾ ਹੋਇਆ ਜੀ, ਕਿੰਨਾ ਦੱਸਿਆ ਗਿਆ ਤੁਹਾਨੂੰ?
ਕਰੀਬ ਤਿਰਵੰਜਾ ਲੱਖ ਹੈ ਜੀ।
ਤੇ ਕਿੰਨਾ ਵੱਲੋਂ ਤੁਹਾਨੂੰ ਪਹਿਲਾਂ ਕੰਪਲੇਂਟ ਆਈ ਗਈ ਸੀ ਸਰ?
ਇਹ ਬੈਂਕ ਮੈਨੇਜਰ ਨੇ ਕੰਪਲੇਂਟ ਕੀਤੀ ਸੀ ਜੀ ਕਿ ਸਾਡੇ ਇੱਥੋਂ ਇਸ ਤਰ੍ਹਾਂ ਇਸ ਤਰ੍ਹਾਂ ਫਰਾਡ ਹੋ ਗਿਆ, ਇਹਦੀ ਤਫਤੀਸ਼ ਕੀਤੀ ਜਾਏ ਜੀ।
ਜੀ। ਕੀ ਉਹਨਾਂ ਦੇ ਅਕਾ- ਮਿੱਤਲ ਸਾਹਿਬ ਦੇ ਅਕਾਊਂਟ ਦੇ ਵਿੱਚੋਂ ਗਿਆ ਜੀ ਲਵਲੀ ਹੁਣ?
ਉਹਨਾਂ ਦੀ ਮਤਲਬ ਜਿਹੜੀ ਕੰਪਨੀ ਹੈ ਉਹਦੇ ਅਕਾਊਂਟ ਦੇ ਵਿੱਚੋਂ ਗਿਆ ਜੀ, ਜਿਹੜੀ ਫਰਮ ਦੇ ਅਕਾਊਂਟ, ਬਿਜ਼ਨਸ ਅਕਾਊਂਟ।
ਇਹ ਕਿਹੜੇ ਲਵਲੀ ਵਾਲੀ ਕੰਪਨੀ ਜਾਂ ਲਵਲੀ ਆਟੋ ਵਾਲੇ ਸਰ?
ਇਹ ਮੈਨੂੰ ਹੁਣ ਯਾਦ ਨਹੀਂ ਹੈ ਜੀ, ਉਹਨਾਂ ਦੇ ਅਕਾਊਂਟ ਹੀ ਸੀਗਾ, ਲਵਲੀ ਆਟੋਜ਼ ਦਾ ਹੀ ਸੀਗਾ ਜੀ ਇਸ਼ੂ।
ਜੀ।
ਜੀ ਜੀ ਜੀ।
ਇਹ ਸਰ ਉਹਨਾਂ ਦੇ ਮਾਲਕਾਂ ਦਾ ਵੀ ਕੋਈ ਬਿਆਨ ਬਿਊਨ ਹੋਇਆ ਮਿੱਤਲ ਸਾਹਿਬ ਦੇ ਜਾਂ ਕਿਸੇ ਦੇ ਸਰ?
ਨਹੀਂ, ਹਾਲੇ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇਨਵੈਸਟੀਗੇਸ਼ਨ ਦੇ ਵਿੱਚ ਜੋ ਸਾਹਮਣੇ ਆਏਗਾ ਫਿਰ ਅਕੋਰਡਿੰਗਲੀ ਅੱਗੇ ਕਾਰਵਾਈ ਹੋਏਗੀ।
ਕੀ ਅਕਾਊਂਟ 'ਚੋਂ ਟ੍ਰਾਂਜੈਕਸ਼ਨ ਹੋਈ ਹੈ ਜਾਂ ਕੁਛ ਹੋਰ ਹੋਇਆ? ਬੈਂਕ ਇਹਦੇ ਵਿੱਚ ਕਿਸ- ਤੁਹਾਡੇ ਹਿਸਾਬ ਨਾਲ ਕੀ ਲੱਗਦਾ ਹੈਗਾ, ਬੈਂਕ ਵੱਲੋਂ ਹੋਇਆ ਗਿਆ?
ਇਹ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਹਮਣੇ ਆਉਣਗੀਆਂ ਜੀ ਗੱਲਾਂ ਸਾਰੀਆਂ, ਤਾਂ ਹੀ ਅਸੀਂ ਐਫ ਆਈ ਆਰ ਲੌਜ ਕੀਤੀ ਹੈ।
ਸਰ ਕੀ ਧਾਰਾ ਲਗਾਈ ਗਈ ਹੈ ਸਰ?
ਇਹ ਧਾਰਾ ਦੇ ਵਿੱਚ ਹੁਣ ਮੈਨੂੰ ਯਾਦ ਨਹੀਂ ਜੀ, I think ਚਾਰ ਸੌ ਛੇ, ਚਾਰ ਸੌ ਵੀਹ ਤੇ I T ਛਿਆਹਠ I T act ਦੇ ਅਗੇਂਸਟ ਦੇ ਵਿੱਚ ਪਰਚਾ ਦਰਜ ਕੀਤਾ ਗਿਆ।
ਕੋਈ sir F R F N R number?
ਪੂਰੇ ਮੈਨੂੰ detail ਯਾਦ ਨਹੀਂ, ਮੈਨੂੰ ਇਸ ਵੇਲੇ ਪਤਾ ਨਹੀਂ ਜੀ। ਮੈਂ ਤਾਂ ਇਨਕੁਆਇਰੀ ਕਰਕੇ ਭੇਜਤੀ ਸੀ, ਐਫ I R lodge ਹੋ ਗਈ ਮੈਨੂੰ ਇੰਨਾ ਪਤਾ, ਲੇਕਿਨ ਨੰਬਰ ਮੇਰੇ ਕੋਲ ਨਹੀਂ ਹੈਗਾ।
ਜੀ ਬੈ- ਕਿਹੜੇ ਹਾਂ ਜੀ, ਕਿਹਦੇ ਥਰੂ ਕੀਤੀ ਗਈ ਹੈ? ਬੈਂਕ ਮੈਨੇਜਰ ਦੇ ਥਰੂ ਕਿਹੜੀ ਐਫ ਆਈ ਆਰ ਦਰਜ ਹੋਈ ਹੈ ਸਰ?
ਨਹੀਂ, ਇਹ ਤਾਂ ਪੁਲਿਸ ਨੇ ਕੀਤੀ ਹੈ ਜੀ।
ਨਹੀਂ, ਬਿਆਨਾਂ ਦੇ ਉੱਤੇ ਮਾਮਲਾ ਦਰਜ ਹੋਇਆ ਹੋਏਗਾ।
ਹਾਂ, ਬੈਂਕ ਮੈਨੇਜਰ ਨੂੰ ਬੁਲਾਇਆ ਸੀ ਡਿਊਰਿੰਗ ਇਨਕੁਆਇਰੀ, ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਸੀ, ਫਿਰ ਲੱਗਿਆ ਕਿ ਇਹਦੇ 'ਚ ਐਫ ਆਈ ਆਰ ਜ਼ਰੂਰੀ ਹੈ, ਇਸ ਕਰਕੇ ਐਫ ਆਈ ਆਰ।
ਇਹ ਸਟੇਟ ਬੈਂਕ ਆਫ ਇੰਡੀਆ ਹੈਗਾ, ਊਧਮ ਸਿੰਘ ਨਗਰ 'ਚ ਅਕਾਊਂਟ ਹੈ ਜਿਸ 'ਚ ਹੋਇਆ ਹੈਗਾ ਔਰ ਅਮਾਉਂਟ ਹੈਗੀ ਹੈ ਤਰਵੰਜਾ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਤਿਹੱਤਰ ਰੁਪਏ। ਔਰ ਇਹ ਹੈਗਾ ਪੰਦਰਾਂ ਸਾਲ ਤੋਂ ਸਾਡਾ ਅਕਾਊਂਟ ਉੱਥੇ ਆਪਰੇਟ ਹੋ ਰਿਹਾ ਹੈ।
ਜੀ।
ਤੇ ਇਹਦੇ 'ਚ ਬੈਂਕ ਵਾਲਿਆਂ ਨੇ ਇੱਕ ਪੁਲਿਸ ਕੰਪਲੇਂਟ ਕੀਤੀ ਹੈ, ਅੱਗੇ ਪੁਲਿਸ ਕਾਰਵਾਈ ਚੱਲ ਰਹੀ ਹੈ।
ਜੀ, ਅਤੇ ਸਰ ਜੇ ਗੱਲ ਕਰੀਏ ਤੁਹਾਡਾ ਜਿੱਦਾਂ ਦੇਖ ਦੇਖਦੇ ਹਾਂ ਕਿ ਲੋਕਾਂ ਦੇ ਅਕਾਊਂਟ ਵੀ ਇਹਦੇ ਵਿੱਚ ਆ ਜਾਂਦੇ ਆ, ਤੁਹਾਨੂੰ ਲੱਗਦਾ ਹੈ ਕਿ ਇੱਦਾਂ ਅਕਾਊਂਟ ਸੇਫ ਹੈ ਬੈਂਕਾਂ ਦੇ ਅੰਦਰ? ਕਿਸੇ ਨਾਲ ਵੀ ਫਰੋਡ ਹੋ ਸਕਦਾ?
ਜਿਹਦੇ ਨਾਲ ਅਨਸਰਟਨਟੀ अनसर्टनिटी होती है ना इससे अकाउंट्स की कि किसी का भी पैसा सिक्योर नहीं है ऐसे तो कोई भी किसी के बिहाफ पे किसी को कोई डॉक्यूमेंट आएगा, वो पेमेंट करेगा, ये तो गलत है किसी के भी करना।
ਜੀ। ਜੀ, ਕਿੰਨੇ ਕੁ ਵਿਅਕਤੀਆਂ ਦੇ ਉੱਤੇ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਗਈ ਹੈ ਇਹਦੇ ਵਿੱਚ?
ਉਹਦੇ 'ਚ ਪੰਜ ਬੰਦੇ ਹੈਗੇ ਜੀ।
ਜੀ, ਕੋਈ ਮੇ ਫੀਮੇਲ ਵੀ ਹੈ?
ਨਹੀਂ, ਮੇਲ ਹੀ ਹੈ।